ਫਰੀਦਕੋਟ ਜ਼ਿਲ੍ਹੇ ਦੇ ਗੋਨਿਆਣਾ ਰੇਲਵੇ ਸਟੇਸ਼ਨ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਡੇਲੀ ਪੈਸੰਜਰਾਂ ਨੇ ਅੱਜ ਸਵੇਰੇ ਵੰਦੇ ਭਾਰਤ ਟ੍ਰੇਨ ਨੂੰ ਰੋਕ ਕੇ ਭਾਰੀ ਰੋਸ ਪ੍ਰਗਟਾਇਆ। ਮਿਲੀ ਜਾਣਕਾਰੀ ਦੇ ਮੁਤਾਬਕ ਕੱਲ੍ਹ ਸਵੇਰੇ ਤਕਰੀਬਨ ਸੱਤ ਵੱਜ ਕੇ ਪੈਂਤੀ ਮਿੰਟ ਤੇ ਕੋਟਕਪੂਰਾ ਤੋਂ ਬਠਿੰਡਾ ਜਾਣ ਵਾਲੀ ਪੈਸੰਜਰ ਗੱਡੀ ਦੇ ਰੋਜ਼ਾਨਾ ਸਫ਼ਰ ਕਰਨ ਵਾਲੇ ਯਾਤਰੀਆਂ ਨੇ ਇਕਜੁੱਟ ਹੋ ਕੇ ਵੰਦੇ ਭਾਰਤ ਟ੍ਰੇਨ ਨੂੰ ਗੋਨਿਆਣਾ ਰੇਲਵੇ ਸਟੇਸ਼ਨ ਤੇ ਰੋਕ ਦਿੱਤਾ। ਡੇਲੀ ਪੈਸੰਜਰਾਂ ਦਾ ਕਹਿਣਾ ਸੀ ਕਿ ਉਹ ਹਰ ਰੋਜ਼ ਦੇਰੀ ਨਾਲ ਚੱਲ ਰਹੀ ਪੈਸੰਜਰ ਗੱਡੀ ਕਾਰਨ ਬਹੁਤ ਪਰੇਸ਼ਾਨ ਹਨ। ਪੈਸੰਜਰਾਂ ਦੀ ਮੰਗ ਸੀ ਕਿ ਉਹਨਾਂ ਦੀ ਪੈਸੰਜਰ ਗੱਡੀ ਨੂੰ ਵੰਦੇ ਭਾਰਤ ਤੋਂ ਪਹਿਲਾਂ ਤੋਰਿਆ ਜਾਵੇ, ਕਿਉਂਕਿ ਉਹ ਦਿਹਾੜੀਦਾਰ ਤੇ ਡਿਊਟੀ ਵਾਲੇ ਲੋਕ ਹਨ ਤੇ ਗੱਡੀ ਦੀ ਦੇਰੀ ਸਿੱਧਾ ਉਹਨਾਂ ਦੀ ਤਨਖਾਹ ਤੇ ਕੰਮ ਤੇ ਅਸਰ ਪਾਉਂਦੀ ਹੈ। ਇਸ ਦੌਰਾਨ ਮੌਕੇ ਤੇ ਗੰਭੀਰ ਤਣਾਅ ਵਾਲਾ ਮਾਹੌਲ ਬਣ ਗਿਆ ਤੇ ਹਾਲਾਤ ਇਸ ਹੱਦ ਤੱਕ ਵਿਗੜ ਗਏ ਕਿ ਵੰਦੇ ਭਾਰਤ ਟ੍ਰੇਨ ਨੂੰ ਮੇਨ ਲਾਈਨ ਤੇ ਹੀ ਰੋਕਣਾ ਪੈ ਗਿਆ। ਇਸ ਮਾਮਲੇ ਤੇ ਜਦੋਂ ਸਾਡੀ ਟੀਮ ਨੇ ਗੋਨਿਆਣਾ railway station master T P Singh ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਡੇਲੀ ਪੈਸੰਜਰਾਂ ਨੇ ਬਿਲਕੁਲ ਗਲਤ ਤਰੀਕੇ ਨਾਲ ਹੰਗਾਮਾ ਕੀਤਾ। ਉਹਨਾਂ ਨੇ ਕਿਹਾ ਕਿ ਪੈਸੰਜਰਾਂ ਦੇ ਦਬਾਅ ਵਿੱਚ ਆ ਕੇ ਉਹਨਾਂ ਨੇ ਪੈਸੰਜਰ ਗੱਡੀ ਨੂੰ ਪਹਿਲਾਂ ਤੋਰਿਆ ਤੇ ਇਸ ਦੀ ਸਾਰੀ ਜਾਣਕਾਰੀ ਉਹਨਾਂ ਨੇ ਉੱਚ ਅਧਿਕਾਰੀਆਂ ਨੂੰ ਲਿਖਤੀ ਰੂਪ ਵਿੱਚ ਭੇਜ ਦਿੱਤੀ ਹੈ।
हाँ जी सर, क्या नाम है आपका?
मैं टीपी सिंह नाम है। आज पब, पब्लिक ने जो है बहुत रोड़ा पाया है, वंदे भारत रोकवाने के ए, बहुत ज़्यादा जो है किया है और टू एफ बी चलाने के लिए जो है कह रहे थे।
आज हम्म हम्म हम्म
उनकी बात मान को जो है मैंने जो है वंदे भारत रोक दिया और टू एफ बी चला रहा हूँ।
हम्म हम्म वो जो मतलब लोग कह रहे हैं अभी इतना ज़्यादा टाइम रोकते हैं इसको गोनियाना में।
हाँ हाँ, नहीं, दस मिनट रोका था, ओनली दस मिनट रुकती थी और रुकने के चांस है।
अच्छा, हम्म अब आगे से ऐसी कोई दिक्कत होगी?
हाँ, आगे से मैं बता दिया हूँ प्रशासन को।
ठीक
हाँ हाँ, प्रशासन जो चाहे वो करे।
ठीक है।
ਇਸ ਮੌਕੇ ਤੇ ਸਾਡੀ ਟੀਮ ਨੇ ਪੈਸੰਜਰਾਂ ਨਾਲ ਵੀ ਗੱਲਬਾਤ ਕੀਤੀ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਮੈਂ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਸਟੇਸ਼ਨ ਤੇ, ਗੋਨਿਆਣਾ ਗੋਨਿਆਣਾ ਸਟੇਸ਼ਨ ਹੈ। ਇੱਥੇ ਸਾਰੀ ਜਿਹੜਾ ਹੈਗਾ ਸਵਾਰੀ ਇੱਥੇ ਖੜੀ ਹੈ। ਸਾਰੀ ਜਿਹੜੀ ਟ੍ਰੇਨ ਆਪਾਂ ਕੋਟਕਪੂਰੇ ਤੋਂ ਕਹਿ ਸਕਦੇ ਹਾਂ ਸੱਤ ਪੈਂਤੀ ਚਾਲੀ ਤੇ ਕੋਟਕਪੂਰੇ ਤੋਂ ਤੁਰਦੀ ਆ, ਬਠਿੰਡਾ ਨੂੰ ਜੋ ਰਵਾਨਾ ਹੁੰਦੀ ਆ ਕੋਟਕਪੂਰੇ ਤੋਂ, ਉਹ ਅੱਠ ਸਾਢੇ ਅੱਠ ਦੇ ਨੌ ਦੇ ਵਿਚਕਾਰ ਜਿਹੜਾ ਹੈਗਾ ਗੋਨਿਆਣੇ ਪਹੁੰਚਦੀ ਆ। ਉਸ ਤੋਂ ਪਹਿਲਾਂ ਹੀ ਇੱਥੇ ਗੋਨਿਆਣੇ ਸਟੇਸ਼ਨ ਤੇ ਪਹੁੰਚ ਕੇ ਇੱਕ ਯਾਤਰੀਆਂ ਵੱਲੋਂ ਰੋਕੀ ਜਾਂਦੀ ਹੈ ਗੱਡੀ ਇੱਥੇ ਵੀ ਕੋਈ ਵੰਦੇ ਭਾਰਤ ਗੱਡੀ ਦਾ ਵੀ ਨਾਂ ਲੈ ਰਹੇ ਨੇ, ਵੀ ਉਹ ਵੀ ਕੋਈ ਗੱਲ ਕਰ ਰਹੇ ਨੇ। ਕੀ ਮਸਲਾ ਹੈ, ਕਲੀਅਰ ਕਰਦੇ। ਸਤਿ ਸ਼੍ਰੀ ਅਕਾਲ ਜੀ। ਸਰ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹਰਜਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਤੁਸੀਂ ਇੱਥੇ ਗੋਨਿਆਣੇ ਗੱਡੀ ਰੋਕੀ ਆ, ਆਪਦੀ ਪੈਸੰਜਰ ਗੱਡੀ ਹੈ ਜਿਹੜੀ ਤੁਹਾਡੀ ਨੌ ਵਜੇ ਦਰਮਿਆਨ ਬਠਿੰਡੇ ਪਹੁੰਚਦੀ ਹੈ, ਵੀ ਉਹ ਕਿਉਂ ਰੋਕੀ ਹੈ, ਕੀ ਵਜ੍ਹਾ ਹੈ?
ਇਹ ਰੋਕਣ ਦਾ ਕਾਰਨ ਇਹ ਹੈ ਜੀ, ਸਾਡੀ ਟ੍ਰੇਨ ਡੇਲੀ ਵੰਦੇ ਭਾਰਤ ਕ੍ਰੋਸਿੰਗ ਕਰਕੇ ਜਾਂ ਜੈਤੋ ਕ੍ਰੋਸਿੰਗ ਕਰ ਦਿੰਦੇ ਨੇ ਜਾਂ ਦੂਰ ਕ੍ਰੋਸਿੰਗ ਕਰ ਦਿੰਦੇ, ਸਾਡੀ ਟ੍ਰੇਨ ਖੜੀ ਰਹਿੰਦੀ ਹੈ। ਹਰ ਇੱਕ ਪੈਸੇਂਜਰ ਆ ਜਾਂ ਸੁਬਾਹ ਚੱਲਦਾ, ਠੀਕ ਹੈ, ਉਹਨੂੰ ਬੜੀ ਦਿੱਕਤ ਆਉਂਦੀ ਹੈ, ਠੀਕ ਹੈ, ਟਾਈਮ ਸਿਰ ਪਹੁੰਚਦਾ ਨਹੀਂ ਅੱਗੇ ਡਿਊਟੀਆਂ ਦੇ ਜਿਹੜੇ ਬੰਦੇ ਕੰਮ ਕਰਦੇ ਨੇ ਉਹਨੂੰ ਬੜੀ ਦਿੱਕਤ ਆਉਂਦੀ ਹੈ, ਕਹਿੰਦਾ ਅੱਗੇ ਵੀ ਗਾਂਹ ਜਾਣਾ ਹੁੰਦਾ। ਇਹ ਟ੍ਰੇਨ ਇੱਥੇ ਕਰਕੇ ਕ੍ਰੋਸਿੰਗ ਕਰਕੇ ਇਹਨੂੰ ਅੱਗੇ ਤੋਰ ਦਿੰਦੇ, ਸਾਰੇ ਪਰੇਸ਼ਾਨ ਯਾਤਰੀ ਹੋਇਆ। ਇਸ ਕਰਕੇ ਅਸੀਂ ਇਹਨੂੰ ਨਿਰਣਾ ਲਿਆ ਵੀ ਸਾਰੀ ਯੂਥ ਨੇ, ਠੀਕ ਹੈ, ਸਾਰੇ ਪੈਸੇਂਜਰ ਨੇ, ਐਡਮਨ ਨੇ, ਵੀ ਅਸੀਂ ਟ੍ਰੇਨ ਨੂੰ ਇੱਥੇ ਰੋਕਣਾ ਹੀ ਆ, ਠੀਕ ਹੈ। ਸਾਡੇ ਮਸਲੇ ਦਾ ਹੱਲ ਹੋਣਾ ਚਾਹੀਦਾ। ਜਾਂ ਟ੍ਰੇਨ ਇਹ ਪਹਿਲਾਂ ਜਾਣੀ ਚਾਹੀਦੀ ਆ ਜਾਂ ਇਹਦਾ ਟਾਈਮ ਚੇਂਜ ਕਰਨਾ ਚਾਹੀਦਾ ਵੰਦੇ ਭਾਰਤ। ਅਸੀਂ ਇਹੀ ਅਪੀਲ ਕਰਦੇ ਹਾਂ ਮਾਨਯੋਗ ਰਵਨੀਤ ਬਿੱਟੂ ਜੀ ਨੂੰ ਜਾਂ ਆਪਣੇ ਰੇਲਵੇ ਸਟੇਸ਼ਨ ਮਾਸਟਰ ਜੀ ਨੂੰ, ਇਹੀ ਕਹਿੰਦੇ ਆ ਵੀ ਸਾਡੇ ਇਹ ਚੀਜ਼ ਦਾ ਪਹਿਲ ਦੇ ਆਧਾਰ ਤੇ ਮਸਲੇ ਦਾ ਹੱਲ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਤੁਹਾਡੀ ਇਸ ਇਸ ਮਸਲੇ ਨੂੰ ਇਸ ਮਸਲੇ ਨੂੰ ਲੈ ਕੇ ਤੁਹਾਡੀ ਕੋਈ ਰੇਲਵੇ ਸਟੇਸ਼ਨ ਮਾਸਟਰ ਗੋਨਿਆਣਾ, ਜਿੱਥੇ ਤੁਸੀਂ ਗੱਡੀ ਰੋਕੀ ਆ, ਕੋਈ ਗੱਲਬਾਤ ਹੋਈ?
ਮੇਰੀ ਮੇਰੀ ਇਹਨਾਂ ਨਾਲ ਉਹੀ ਗੱਲਬਾਤ ਹੋਈ ਹੈ, ਕਹਿੰਦੇ ਸਾਨੂੰ ਬੜੇ ਟਾਈਮ ਦਾ ਇਹ ਲੱਗ ਰਿਹਾ ਵੀ ਸਾਡੇ ਕੋਲੇ ਆਉਂਦੇ ਨੇ ਬੰਦੇ, ਇਸ ਚੀਜ਼ ਦਾ ਮਸਲੇ ਦਾ ਹੱਲ ਕਰਵਾਉਣੇ ਆ। ਕਹਿੰਦੇ ਤੁਸੀਂ ਇੱਕ ਵਾਰੀ ਫਿਰੋਜ਼ਪੁਰ ਜਾ ਕੇ ਤੁਸੀਂ ਇਹ ਚੀਜ਼ ਦਾ ਹੱਲ ਕਰਵਾਓ, ਉੱਥੇ ਜਾ ਕੇ ਕਹੋ। ਅਸੀਂ ਤਾਂ ਤੁਹਾਨੂੰ ਹੀ ਕਹਿ ਸਕਦੇ ਹਾਂ ਇੱਥੇ ਦਿੱਕਤ ਆ ਰਹੀ ਆ, ਕਿਉਂਕਿ ਮੈਂ ਜੈਤੋ ਦਾ ਰਹਿਣ ਵਾਲਾ, ਠੀਕ ਹੈ। ਮੈਂ ਉੱਥੇ ਜਾ ਕੇ ਥੋੜ੍ਹਾ ਕਰਵਾਊਂਗਾ, ਮੈਨੂੰ ਇੱਥੇ ਦਿੱਕਤ ਆ ਰਹੀ ਆ। ਜਾਂ ਫਰੀਦਕੋਟ ਦੇ ਨੇ, ਕੋਟਕਪੂਰੇ, ਚੰਦਪਣ, ਜਿਹੜੀ ਜਨਤਾ ਨੂੰ ਹਰ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਉਹ ਚੀਜ਼ ਦਾ ਐਟ ਏ ਟਾਈਮ ਜਿੱਥੇ ਵੀ ਦਿੱਕਤ ਆਉਂਦੀ ਉਹ ਚੀਜ਼ ਨੂੰ ਉੱਥੇ ਜਾ ਕੇ ਪ੍ਰੋਬਲਮ ਸੋਲਵ ਕਰ ਸਕਦੇ ਹਾਂ। ਇਹ ਟਾਈਮ ਬਹੁਤ ਟਾਈਮ ਦੀ ਪ੍ਰੋਬਲਮ ਆ ਰਹੀ ਸੀ, ਠੀਕ ਹੈ। ਜਦੋਂ ਵੰਦੇ ਭਰਾ ਭਾਰਤ ਟ੍ਰੇਨ ਚੱਲੀ ਹੈ, ਉਦੋਂ ਹੀ ਸਾਨੂੰ ਇਹ ਚੀਜ਼ ਦੀ ਦਿੱਕਤ ਆਈ ਹੈ। ਅਸੀਂ ਇਹ ਚੀਜ਼ ਦਾ ਹੱਲ ਚਾਹੁੰਦੇ ਹਾਂ। ਸਾਡੀ ਵੰਦੇ ਭਾਰਤ ਟ੍ਰੇਨ ਨਾਲ ਕੋਈ ਪ੍ਰੋਬਲਮ, ਕੋਈ ਨਾਰਾਜ਼ਗੀ ਨਹੀਂ। ਉਹ ਟ੍ਰੇਨ ਦਾ ਟਾਈਮ ਚੇਂਜ ਕੀਤਾ ਜਾਵੇ ਜਾਂ ਤਾਂ ਉਹ ਟਾਈਮ ਅੱਗੇ ਜਾਂ ਪਿੱਛੇ ਹੋ ਜਾਵੇ। ਇਹ ਟ੍ਰੇਨ ਜਿਹੜੀ ਵੰਦੇ ਭਾਰਤ ਆ, ਇਹ ਇੱਕ ਘੰਟਾ ਜਾਂ ਲੇਟ ਜਾਂ ਇੱਕ ਘੰਟਾ ਪਹਿਲਾਂ, ਇਹਨੂੰ ਕੋਈ ਦਿੱਕਤ ਨਹੀਂ ਹੋ। ਜਿਹੜੀ ਪੈਸੇਂਜਰ ਟ੍ਰੇਨ ਚੱਲਦੀ, ਜਿਹੜੀ ਜੰਮੂ ਟ੍ਰੇਨ ਸੀਗੀ ਜੰਮੂ ਤੋਂ ਵੀ ਜਿਹੜੀ ਚੱਲਦੀ ਸੀ, ਉਹ ਵੀ ਬੰਦ ਹੋ ਚੁੱਕੀ ਆ। ਇਹੀ ਟ੍ਰੇਨ ਇੱਕ ਸਹਾਰਾ, ਇਹੀ ਟ੍ਰੇਨ ਇੱਕ ਆਮ ਯਾਤਰੀ ਲਈ ਸਹਾਰਾ ਹੈਗਾ। ਬਾਈ ਚੀਜ਼ ਦਾ ਹੱਲ ਹੋਣਾ ਚਾਹੀਦਾ, ਆਪਣੀ ਇਹੀ ਅਪੀਲ ਆ। ਸ਼ਾਮ ਨੂੰ ਜਿਹੜੀ ਡੀਐਮ ਚੱਲਦੀ ਆ, ਸਾਢੇ ਸਵਾ ਅੱਠ ਵਜੇ ਚੱਲਦੀ ਆ ਬਠਿੰਡੇ ਤੋਂ, ਉਹ ਵੀ ਆਪਾਂ ਇਹੀ ਅਪੀਲ ਕਰਦੇ ਆ ਰੇਲਵੇ ਮੰਤਰਾਲੇ ਨੂੰ, ਉਹ ਵੀ ਚਲਾਈ ਜਾਵੇ ਸਾਡੀ। ਬਸ ਇਹੀ ਮੇਰੀ ਗੁਜ਼ਾਰਿਸ਼ ਹੈ, ਇਹੀ ਸਾਰੇ ਪੈਸੇਂਜਰ ਨੇ, ਇਹਨਾਂ ਦੀ ਗੁਜ਼ਾਰਿਸ਼ ਹੈ, ਇਹ ਚੀਜ਼ ਹੋਣੀ ਚਾਹੀਦੀ ਆ।
ਨਹੀਂ, ਸਟੇਸ਼ਨ ਮਾਸਟਰ ਦਾ ਆਪਾਂ ਆਪਾਂ ਸਟੇਸ਼ਨ ਮਾਸਟਰ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ?
ਨਹੀਂ ਨਹੀਂ ਬਹੁਤ ਸਟੇਸ਼ਨ ਮਾਸਟਰ ਜੀ,
ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਹੜਾ ਹੈਗਾ ਵੀ ਇੱਕ ਆਪਾਂ ਕਹਿ ਦਈਏ ਇੱਕ ਡੀਲ ਕਰਨ ਦਾ ਜਿਹੜਾ ਤਰੀਕਾ ਹੁੰਦਾ ਪਬਲਿਕ ਨੂੰ, ਵੀ ਜੇ ਇੱਕ ਦੋ ਜਣੇ ਜਾਂਦੇ ਆ ਤਾਂ ਮਤਲਬ ਪਿਆਰ ਨਾਲ ਕਰਦੇ ਨੇ, ਜਾਂ ਇਕੱਠ ਜਾਂਦਾ ਵੀ ਉਸ ਤਰ੍ਹਾਂ ਦਾ ਕੀ ਕਿਵੇਂ ਰਿਹਾ?
ਹਾਂਜੀ, ਨਹੀਂ ਨਹੀਂ ਸਟੇਸ਼ਨ ਮਾਸਟਰ ਜੀ ਨੂੰ ਬਹੁਤ ਮਾਣਯੋਗ ਨੇ ਆਪਣੇ, ਉਹਨਾਂ ਲਈ ਬਹੁਤ ਤਹਿ ਦਿਲੋਂ ਆਪਣਾ ਪਿਆਰ ਵੀ ਹੈ, ਠੀਕ ਹੈ। ਚਲੋ ਆਪਣੀ ਗੱਲ ਸੁਣੀ ਹੈ ਉਹਨਾਂ ਨੇ, ਠੀਕ ਹੈ, ਹੱਲ ਉਹ ਵੀ ਕਰਵਾਉਣਗੇ ਆਪਾਂ ਨੂੰ, ਤਾਂ ਇਹ ਵੀ ਗੁਜ਼ਾਰਿਸ਼ ਹੈਗੀ ਉਹਨਾਂ ਦੇ ਅੱਗੇ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੰਦੇ ਭਾਰਤ ਟ੍ਰੇਨ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਕੀ ਕਹਿਣਾ ਵੀ ਵੰਦੇ ਭਾਰਤ ਟ੍ਰੇਨ ਜਿਵੇਂ ਕਹਿੰਦੇ ਨੇ ਵੀ ਮਹਿੰਗੀ ਗੱਡੀ ਹੈ, ਮਹਿੰਗੀ ਗੱਡੀ ਹੈ ਤੇ ਉਹਦਾ ਜਿਹੜਾ ਲਾਹਾ ਹੈ ਜਿਹੜਾ ਐਮ ਐਸ ਟੀ ਵਾਲਾ ਤਾਂ ਲੈ ਹੀ ਨਹੀਂ ਸਕਦਾ ਤੇ ਆਮ ਪੈਸੰਜਰ ਵੀ ਜਿਹੜਾ ਹੈਗਾ ਇੰਨੇ ਕਿਰਾਇਆ ਨਹੀਂ ਲਾ ਸਕਦਾ।
ਹਾਂਜੀ,
ਉਹ ਜੇ ਹੁਣ ਇਹ ਕਹਿੰਦੇ ਆ ਵੀ ਇਹ ਸਾਡੀ ਗੱਲ ਵੀ ਸਾਡੇ ਧਿਆਨ ਚ ਆਈ ਹੈ ਵੀ ਸਟੇਸ਼ਨ ਮਾਸਟਰ ਕਹਿੰਦੇ ਵੀ ਤੁਸੀਂ ਉਹ ਗੱਡੀ ਰਖਾ ਲਓ, ਵੰਦੇ ਭਾਰਤ ਰਖਾ ਲਓ, ਵੀ ਉਹਦਾ ਆਪਾਂ ਨੂੰ ਬੈਨੀਫਿਟ ਕੀ ਰਖਾਉਣ ਦਾ?
ਵੰਦੇ ਭਾਰਤ ਟ੍ਰੇਨ ਦਾ ਆਪਾਂ ਨੂੰ ਰੁਕਾਉਣ ਦਾ ਕੋਈ ਉਹ ਬੈਨੀਫਿਟ ਨਹੀਂ, ਕੋਈ ਫਾਇਦਾ ਨਹੀਂ, ਇਹ ਤਾਂ ਕੋਈ ਤੁੱਕ ਨਹੀਂ।
ਕੋਈ ਤੁੱਕ ਵੀ ਨਹੀਂ ਗੀ।
ਇਹ ਤਾਂ ਜਿਹੜਾ ਤਕੜਾ ਵਪਾਰੀ ਆ, ਜਿਹਨੇ ਜਾਣਾ ਬਿਜ਼ਨਸ ਕਰਨਾ ਕੁਛ ਵੀ ਆ, ਉਹਨਾਂ ਵਾਸਤੇ ਟ੍ਰੇਨ ਬਣੀ ਹੈ, ਠੀਕ ਆ। ਆਮ ਜਨਤਾ ਵਾਸਤੇ ਟ੍ਰੇਨ ਨਹੀਂ ਹੈ, ਠੀਕ ਆ। ਆਮ ਜਨਤਾ ਵਾਸਤੇ ਓਨਲੀ ਪੈਸੇਂਜਰ ਅਵੇਲੇਬਲ ਆ ਬਸ ਟ੍ਰੇਨ ਜਿਹੜੀ ਇਹ ਚੀਜ਼ ਨੂੰ ਅਫੋਰਡ ਕਰਤੀ ਹੈ, ਠੀਕ ਹੈ, ਜਿਹੜਾ ਮੈਨੂੰ ਲੈ ਕੇ ਜਾਂਦੇ ਨੇ, ਠੀਕ ਆ। ਵੰਦੇ ਭਾਰਤ ਆਮ ਗਰੀਬ ਜਨਤਾ ਤੋਂ ਰੇਂਜ ਤੋਂ ਬਾਹਰ ਆ, ਠੀਕ ਆ। ਆਪਾਂ ਨੂੰ ਬਸ ਪੈਸੇਂਜਰ ਟ੍ਰੇਨ ਆ, ਇਹੀ ਇੱਕ ਟ੍ਰੇਨ, ਮਤਲਬ ਕਿ ਆਪਾਂ ਇਹੀ ਅਪੀਲ ਕਰਦੇ ਆ ਫਿਰੋਜ਼ਪੁਰ ਤੋਂ ਇੱਕ ਟ੍ਰੇਨ ਜਿਹੜੀ ਆਮ ਟ੍ਰੇਨ ਆ, ਉਹ ਸਾਢੇ ਅੱਠ ਤੇ ਨੌ ਦੇ ਵਿੱਚ ਵਿੱਚ ਇੱਕ ਟ੍ਰੇਨ ਹੋਰ ਚਲਾਈ ਜਾਵੇ, ਆਪਾਂ ਤਾਂ ਇਹ ਅਪੀਲ ਕਰਦੇ ਆ ਰੇਲ ਮੰਤਰਾਲੇ ਨੂੰ, ਠੀਕ ਹੈ। ਬਸ ਇਹ ਆਪਣੀ ਹੋਰ ਆ,
ਇਸ ਤੋਂ ਇਲਾਵਾ ਕੋਈ ਹੋਰ ਡੀਆਰਐਮ ਵਿਭਾਗ ਨੂੰ ਕੋਈ ਜਾਣਕਾਰੀ ਤੁਸੀਂ ਦੇਣਾ ਚਾਹੁੰਦੇ ਹੋ ਆਪਦੀ?
ਬਸ ਇਹੀ ਮੇਰੀ ਸ਼ਾਮ ਦੀ ਟ੍ਰੇਨ ਦੀ ਅਪੀਲ ਹੈ ਵੀ ਸ਼ਾਮ ਨੂੰ ਜਿਹੜੀ ਸਵਾ ਅੱਠ ਚੱਲਦੀ ਜਿਹੜੀ ਬੰਦ ਕੀਤੀ ਗਈ ਆ, ਉਹ ਟ੍ਰੇਨ ਨੂੰ ਵੀ ਆਪਾਂ ਰੈਗੂਲਰ ਚਲਾਈ ਜਾਵੇ ਬਸ।
ਇਹੀ
ਇੱਕ ਇਸ ਤੋਂ ਬਾਅਦ ਇੱਕ ਇਸ ਤੋਂ ਬਾਅਦ ਸਵੇਰ ਇੱਕ ਇਸ ਤੋਂ ਬਾਅਦ ਸਵੇਰ ਜਿਹੜੀ ਹੈਗੀ ਹੈ ਜੰਮੂ ਹੁੰਦੀ ਸੀ ਇੱਕ।
ਸੁਬਾਹ ਜਿਹੜੀ ਜੰਮੂ ਚੱਲਦੀ ਸੀ ਟ੍ਰੇਨ ਸੀਗਾ, ਫਿਰੋਜ਼ਪੁਰੋਂ ਚੱਲਦੀ ਸਾਢੇ ਸੱਤ ਵਜੇ, ਉਹ ਚੀਜ਼ ਬੰਦ ਕੀਤੀ ਗਈ, ਉਹਦੀ ਥਾਂ ਤੇ ਵੰਦੇ ਭਾਰਤ ਲਈ ਗਈ। ਅਸੀਂ ਇਹ ਵੀ ਰੇਲ ਮੰਤਰਾਲੇ ਨੂੰ ਬੇਨਤੀ ਕਰਦੇ ਹਾਂ, ਠੀਕ ਹੈ, ਉਹਦੀ ਥਾਂ ਤੇ ਮਤਲਬ ਕਿ ਸੌ ਸਾਢੇ ਅੱਠ ਤੋਂ ਨੌ ਦੇ ਵਿੱਚ ਵਿੱਚ ਇੱਕ ਟ੍ਰੇਨ ਉੱਥੋਂ ਫਿਰੋਜ਼ਪੁਰ ਤੋਂ ਕੈਂਟ ਤੋਂ ਚਲਾਈ ਜਾਵੇ, ਜਿਹੜੀ ਆਮ ਪਬਲਿਕ ਨੂੰ ਉਹ ਚੀਜ਼ ਦਾ ਲਾਭਵੰਦ ਹੋਵੇ, ਫਾਇਦਾ ਚੱਕ ਸਕਣ ਉਹ ਚੀਜ਼ ਦੀ, ਠੀਕ ਹੈ ਜੀ। ਇਹ ਆਪਾਂ ਗੁਜ਼ਾਰਿਸ਼ ਕਰਦੇ ਹਾਂ ਰੇਲ ਮੰਤਰਾਲੇ ਨੂੰ, ਮਾਨਯੋਗ ਰਵਨੀਤ ਬਿੱਟੂ ਨੂੰ ਆਪਾਂ ਇਹ ਅਪੀਲ ਕਰਦੇ ਹਾਂ, ਸਾਰੀ ਯੂਥ ਜੇ ਬੀਜੇਪੀ ਪੰਜਾਬ ਦੇ ਵਿੱਚ ਇਹ ਚਾਹੁੰਦੀ ਆ ਵੀ ਆਪਣਾ ਰਾਜ ਕਰ ਸਕਦੀ ਆ, ਉਹਨੂੰ ਇਹ ਚੀਜ਼ ਮੁੱਦਿਆਂ ਦਾ ਹੱਲ ਕਰਨਾ ਹੀ ਚਾਹੀਦਾ। ਇਹ ਮੁੱਦਿਆਂ ਨੂੰ ਲੈ ਕੇ ਜੇ ਇਹਨਾਂ ਨੇ ਆਮ ਜਨਤਾ ਨੂੰ ਸੁੱਖ ਸੁਵਿਧਾ ਦੇਣਗੇ ਤਾਂ ਬੀਜੇਪੀ ਪੰਜਾਬ ਦੇ ਵਿੱਚ ਹਰ ਇੱਕ ਥਾਂ ਤੇ ਰਾਜ ਕਰ ਸਕਦੀ ਹੈ। ਆਪਾਂ ਇਹ ਚੀਜ਼ ਚਾਹੁੰਦੇ ਹਾਂ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ, ਠੀਕ।
ਇਹ ਸੀਗੇ ਹਰਜਿੰਦਰ ਸਿੰਘ ਜੀ। ਇਹਨਾਂ ਨੇ ਗੱਲਬਾਤ ਕੀਤੀ ਵੀ ਜਿਹੜੀ ਸੱਤ ਪੰਜਾਹ ਵਾਲੀ ਜਿਹੜੀ ਹੈਗੀ ਹੈ ਪੈਂਤੀ ਚਾਲੀ ਤੇ ਜਿਹੜੀ ਤੁਰਦੀ ਹੈ ਬਠਿੰ- ਬਠਿੰਡੇ ਨੂੰ ਕੋਟਕਪੂਰਾ ਤੋਂ, ਉਹ ਗੱਡੀ ਨੂੰ ਜਿਹੜਾ ਹੈਗਾ ਰਾਈਟ ਰੱਖਿਆ ਜਾਵੇ ਤੇ ਗਨਿਆਣੇ ਜਿਹੜਾ ਹੈਗਾ ਇਹਨੂੰ ਰੋਕ ਰੋਕਣ ਦਾ ਜਿਹੜਾ ਹੈਗਾ ਸਾਜ਼ਿਸ਼ ਕੀਤੀ ਜਾਂਦੀ ਹੈ, ਜਿਹੜੀ ਇੰਨਾ ਟਾਈਮ ਗੁਜ਼ਾਰਿਆ ਜਾਂਦਾ, ਇੱਥੇ ਖੜਾਇਆ ਜਾਂਦਾ, ਉਹ ਨਾ ਕੀਤਾ ਜਾਵੇ। ਤੇ ਜੰਮੂ ਅ, ਬ- ਵੰਦੇ ਭਾਰਤ ਟ੍ਰੇਨ ਨੂੰ ਲੈ ਕੇ ਵੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੀ ਉਹਦਾ ਆਮ ਜਨਤਾ ਨੂੰ ਕੋਈ ਫਾਇਦਾ ਨਹੀਂ, ਵੱਡੇ ਬੰਦਿਆਂ ਨੂੰ ਫਾਇਦਾ, ਜਿਹੜੇ ਕਿਰਾਏ ਭਰ ਸਕਦੇ ਆ ਉਹ ਉਹਨਾਂ ਨੂੰ ਫਾਇਦਾ, ਉਹੀ ਇਹਦਾ ਲਾਭ ਲੈ ਸਕਦੇ ਨੇ, ਅਦਰਵਾਈਜ਼ ਹੋਰ ਕੋਈ ਨਹੀਂ। ਇਸ ਤੋਂ ਇਲਾਵਾ ਸਾਡੇ ਨਾਲ ਹੋਰ ਵੀ ਇੱਥੇ ਬੰਦੇ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਕੀ ਨਾਮ ਤੁਹਾਡਾ?
ਵਿਜੇ ਕੁਮਾਰ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ ਜੀ, ਅਸੀਂ ਕਹਿੰਦੇ ਆ ਜਿਹੜੀ ਸ਼ਾਮ ਨੂੰ ਡੀਐਮਯੂ ਚੱਲਦੀ ਹੈਗੀ ਹੈ, ਉਹ ਕਿਉਂ ਬੰਦ ਕਰਦੇ ਆ ਜੀ?
ਹੂੰ ਵਜ੍ਹਾ ਉਹਨਾਂ ਨੇ ਫੋਕ ਬਣਾਈ ਹੈ ਜੀ, ਫੋਕ ਮਤਲਬ ਜਿਹੜਾ ਠੰਡ
ਫੋਗ ਹੁਣ ਕਿਹੜੀ ਫੋਗ ਹੈ? ਜਿਹੜੀ ਧੁੱਪ ਨਿਕਲੀ ਪਈ ਹੈ ਜੀ।
ਨਹੀਂ, ਠੰਡ ਠੰਡ ਦਾ ਬਹਾਨਾ ਲਾ ਕੇ ਜਿਹੜਾ ਹੈਗਾ ਇਸ ਸਾਲ ਰੇਲਵੇ ਬੰਦ ਕਰਦੀ ਹੈ, ਤਿੰਨ ਮਹੀਨੇ ਵਾਸਤੇ ਬੰਦ ਕਰਦੀ ਹੈ ਠੰਡ ਦਾ ਜਿਹੜਾ।
ਸਾਰੀ ਸਾਰੀ ਪਬਲਿਕ ਪਰੇਸ਼ਾਨ, ਆਏ ਸਾਲ ਬੰਦ ਕਰਦੇ ਆ। ਸਾਰੀ ਜਨਤਾ ਬੱਸਾਂ ਤੇ ਪਰੇਸ਼ਾਨ, ਸਾਰੀ ਬੱਸ ਸਾਰੀ ਜਨਤਾ ਬੱਸਾਂ ਤੇ ਪਰੇਸ਼ਾਨ ਹੁੰਦੀ ਹੈ, ਲੁੰਕ ਕੇ ਜਾਂਦੀ ਹੈ, ਕੋਈ ਰਾਹ 'ਚ ਡਿੱਗਦਾ ਜਾਂਦਾ, ਕੋਈ ਪੈਸੇ ਲਾਉਂਦਾ। ਅਗਲਾ ਗਰੀਬ ਬੰਦਾ ਪੰਜ ਹਜ਼ਾਰ ਦਸ ਹਜ਼ਾਰ ਦੀ ਦਿਹਾੜੀ ਤੇ ਜਾਂਦਾ, ਪੰਦਰਾਂ ਪੰਦਰਾਂ ਹਜ਼ਾਰ ਕੀ ਬਣਦਾ ਉਹਦੇ ਨਾਲ?
ਨਹੀਂ, ਉਹਦੇ ਬਾਰੇ ਕੁਝ ਕਹੋ ਨਾ ਤੁਸੀਂ, ਰੇਲਵੇ ਨੂੰ ਕਹਿੰਦੇ ਕਿਉਂ ਨਹੀਂ ਕਿਸੇ ਨੂੰ ਗੱਲ?
ਪੰਦਰਾਂ ਸੌ ਰੁਪਿਆ ਤਾਂ ਰੇਲਵੇ ਨੂੰ ਕਹੀ ਜਾ ਰਿਹਾ ਬਾਈ ਜੀ, ਸਾਰੇ ਕਹੀ ਜਾ ਰਹੇ ਹੈਗੇ।
ਨਹੀਂ, ਪਹਿਲਾਂ ਉਸ ਗੱਡੀ ਨੂੰ ਲੈ ਕੇ ਤੁਹਾਡੀ ਕੋਈ ਗੱਲ ਹੋਈ ਹੈ? ਕੋਈ ਕਿਹਾ
ਪਹਿਲਾਂ ਬਥੇਰੀਆਂ ਗੱਲਾਂ ਕੀਤੀਆਂ ਸਾਰਿਆਂ ਨੇ ਕਿਸੇ।
ਨਹੀਂ? ਕੋਈ ਡੀਆਰਐਮ ਆਫਿਸ ਤੱਕ ਕੋਈ ਪਹੁੰਚ ਕੀਤੀ, ਕੋਈ ਮਤਲਬ ਗੱਲ ਕੀਤੀ?
ਦੇਖੋ ਜੀ, ਹਜੇ ਤੱਕ ਤਾਂ ਵੈਸੇ ਹਰ ਸਾਲ ਗੱਲ ਬੰਦ ਕਰਦੇ ਆ। ਅਸੀਂ ਤਾਂ ਰਿਕਵੈਸਟ ਕਰਦੇ ਆ, ਸਾਨੂੰ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੁਛ ਨਹੀਂ। ਅਸੀਂ ਤਾਂ ਰਿਕਵੈਸਟ ਕਰਦੇ ਆ, ਅਸੀਂ ਤਾਂ ਕਹਿੰਦੇ ਸਾਰੀ ਜਨਤਾ ਪਰੇਸ਼ਾਨ ਹੋ ਰਹੀ ਹੈਗੀ ਹੈ। ਸ਼ਾਮ ਨੂੰ ਉਹਨੂੰ ਕੋਈ ਕੋਈ ਬੱਸ ਵੀ ਨਹੀਂ ਆਉਂਦੀ ਕੋਈ, ਉਸ ਬਾਅਦ ਇੱਕ ਬੱਸ ਖਰਾਬ ਹੋ ਜਾਏ ਤਾਂ ਲੁੰਕ ਕੇ ਆਉਂਦਾ ਕੋਈ, ਸਰਦੀ ਦੇ ਵਿੱਚ ਪਰੇਸ਼ਾਨ ਹੋ ਰਿਹਾ ਸਾਰੀ ਦੁਨੀਆ।
ਜੀ ਬਿਲਕੁਲ, ਇਹ ਸੀਗੇ ਵਿਜੇ ਕੁਮਾਰ ਜੀ। ਇਹਨਾਂ ਨੇ ਇਹੀ ਗੱਲ ਕਹੀ ਹੈ ਵੀ ਜਿਹੜੀ ਸਵਾ ਅੱਠ ਵਾਲੀ ਜ- ਅ, ਅ, ਫਾਜ਼ਿਲਕਾ ਡੀਐਮਯੂ ਜਿਹੜਾ ਹੈਗਾ ਵੀ ਬੰਦ ਕੀਤੀ ਹੈ, ਸਵਾ ਅੱਠ ਵਾਲੀ ਬਠਿੰਡਾ ਤੋਂ ਤੁਰਨ ਵਾਲੀ ਉਹ ਗੱਡੀ ਨੂੰ ਵੀ ਚਲਾਇਆ ਜਾਵੇ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਕੋਟਕਪੂਰੇ ਤੋਂ ਇਹਨਾਂ ਨੇ ਮੰਗ ਕੀਤੀ ਸੀਗੀ ਵੀ ਸਾਢੇ ਅੱਠ ਤੋਂ ਨੌ ਵਜੇ ਦੇ ਵਿਚਕਾਰ ਇੱਕ ਗੱਡੀ ਹੋਰ ਜਿਹੜਾ ਹੈਗਾ ਬਠਿੰਡਾ ਅ, ਵਾਸਤੇ ਦਿੱਤੀ ਜਾਵੇ, ਵੀ ਜਿਹੜਾ ਕਿ ਜਿਹੜੇ ਲੋਕ ਜਿਹੜੇ ਔਖੇ ਹੁੰਦੇ ਨੇ ਉਹ ਸੁਖਾਲੇ ਹੋ ਸਕਣ।